ਜੀ, ਕੈਮਰਿਕ ਕਾਟਨ ਦੇ ਨਵੇਂ ਡਿਜ਼ਾਈਨ ਆ ਗਏ ਜੀ। ਪਿਓਰ ਕੈਮਰਿਕ ਕਾਟਨ ਏਕੇਟੈਕਸ ਬ੍ਰਾਂਡ ਦੇ ਡਿਜ਼ਾਈਨ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਚਲੋ, ਬੁੱਕ ਕਰੀ ਚਲੋ। ਬਹੁਤ ਸੋਹਣੇ ਡਿਜ਼ਾਈਨ ਨੇ। ਚਾਰ ਸੌ ਰੁਪਏ ਦਾ ਸੂਟ ਕਰਤਾ ਜੀ, ਜਿਹਦਾ ਰੇਟ ਹੈ ਛੇ ਸੌ, ਸਾਢੇ ਛੇ ਸੌ ਜੀ। ਆਪਣੇ ਕੋਲ ਚਾਰ ਸੌ ਰੁਪਏ ਵਿੱਚ ਆ ਗਏ ਜੀ। ਬਹੁਤ ਸੋਹਣਾ ਨਵਾਂ ਸਟਾਕ ਆਇਆ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ। ਏਕੇਟੈਕਸ ਬ੍ਰਾਂਡ ਆ ਗਿਆ ਚਾਰ ਸੌ ਰੁਪਏ ਦੇ ਵਿੱਚ। ਪਿਓਰ ਕੈਮਰਿਕ ਕਾਟਨ, pure cotton ਹੁੰਦੇ ਜੀ। ਚਾਰ ਸੌ ਰੁਪਏ ਦੇ ਰੇਂਜ ਦੇ ਵਿੱਚ ਕਰਤਾ ਪਿਓਰ ਕਾਟਨ ਦਾ ਸੂਟ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ। ਆਫਰ ਲੱਗੀ, ਛੇ ਸੌ ਦਾ ਸੂਟ ਸੀ ਜਿਹੜਾ ਚਾਰ ਸੌ ਰੁਪਏ ਵਿੱਚ ਕਰਤਾ ਜੀ, ਸਿਰਫ ਚਾਰ ਸੌ ਰੁਪਏ ਦਾ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਨਾਲ ਦੀ ਨਾਲ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਸਕਰੀਨਸ਼ਾਟ ਜਲਦੀ ਲੈ ਲਓ ਜੀ, ਕਿਉਂਕਿ ਫਿਰ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੇ ਨੇ। ਸਿਰਫ ਚਾਰ ਸੌ ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈ ਕਿ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ, ਦਸ ਦੀ ਦੋ ਸੌ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਸਕਰੀਨਸ਼ਾਟ ਨਾਲ ਦੀ ਨਾਲ ਲੈ ਲਓ ਜੀ ਪਲੀਜ਼। ਜਲਦੀ ਬੁੱਕ ਕਰ ਲਓ, ਸਕਰੀਨਸ਼ਾਟ ਲਈ ਚਲੋ। ਸਿਰਫ ਚਾਰ ਸੌ ਰੁਪਏ ਦਾ ਕਰਤਾ ਜੀ ਪੰਜ ਮੀਟਰ ਸੂਟ, ਸਿਰਫ ਚਾਰ ਸੌ ਦਾ। ਚਾਰ ਸੌ ਰੁਪਏ ਓਨਲੀ, ਪੰਜ ਮੀਟਰ ਸੂਟ ਸਿਰਫ ਚਾਰ ਸੌ ਰੁਪਏ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ। ਆਰਡਰ ਤੁਸੀਂ ਸਾਨੂੰ WhatsApp ਤੇ ਹੀ ਭੇਜਣਾ ਜੀ। ਆਰਡਰ ਤੁਸੀਂ ਸਾਨੂੰ WhatsApp ਤੇ ਭੇਜਣਾ, WhatsApp number ਦਿੱਤਾ ਹੋਇਆ ਜੀ। ਸਕਰੀਨਸ਼ਾਟ ਲਈ ਚਲੋ, ਆਰਡਰ ਭੇਜੀ ਚਲੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਪੰਜ ਮੀਟਰ ਸੂਟ ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ ਮਿਲੂਗਾ ਜੀ। ਅਲੀਸ਼ੇਰ ਸ਼ੋਰੂਮ ਭੀਖੀ ਪੇਜ ਫੋਲੋ ਕਰ ਲਓ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਜੀ। ਸਿਰਫ ਚਾਰ ਸੌ ਰੁਪਏ ਰੇਂਜ ਦੇ ਵਿੱਚ ਮਿਲੂਗਾ ਜੀ, ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਛੇ ਸੌ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ ਮਿਲੂਗਾ ਜੀ। ਸਾਢੇ ਛੇ ਸੌ ਵਾਲਾ ਸੂਟ ਤੁਹਾਨੂੰ ਚਾਰ ਸੌ ਰੁਪਏ ਦਾ ਮਿਲੂਗਾ ਜੀ ਅਲੀਸ਼ੇਰ ਸ਼ੋਰੂਮ ਭੀਖੀ। ਜਲਦੀ ਜਲਦੀ ਪੇਜ ਨੂੰ ਫੋਲੋ ਕਰ ਲਓ। ਸਕਰੀਨਸ਼ਾਟ ਲੈ ਲਓ ਜੀ ਜਲਦੀ ਜਲਦੀ। ਹਾਂਜੀ ਹਾਂਜੀ, ਸਕਰੀਨਸ਼ਾਟ ਲੈ ਲਓ ਜੀ ਜਲਦੀ ਜਲਦੀ। ਸਕਰੀਨਸ਼ਾਟ ਲਈ ਚਲੋ। ਸਿਰਫ ਚਾਰ ਸੌ ਰੁਪਏ ਦਾ ਪੰਜ ਮੀਟਰ ਸੂਟ, ਸਿਰਫ ਚਾਰ ਸੌ ਰੁਪਏ ਦਾ ਜੀ। ਸਿਰਫ ਚਾਰ ਸੌ ਰੁਪਏ ਦਾ ਮਿਲਣਾ ਜੀ ਅਲੀਸ਼ੇਰ ਸ਼ੋਰੂਮ ਭੀਖੀ ਤੋਂ ਜੀ। ਚਾਰ ਸੌ ਰੁਪਏ ਦਾ ਮਿਲਣਾ ਪੰਜ ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦਾ ਜੀ, ਚਾਰ ਸੌ ਰੁਪਏ ਦਾ। ਜਲਦੀ ਜਲਦੀ ਪੇਜ ਨੂੰ ਫੋਲੋ ਕਰ ਲਓ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਜੀ।